ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਅਕਾਲੀ ਦਲ ਦੇ ਲਈ ਉਹਨਾਂ ਦੇ ਸਪੋਕਸਪਰਸਨ ਬਣੇ ਰਹੇ। ਬਹੁਤ ਸਾਰੇ ਸਿੰਘਾਂ ਦੇ ਸਮਝਾਉਣ ਦੇ ਬਾਵਜੂਦ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹ ਨਹੀਂ ਕਲੀਅਰ ਕੀਤਾ ਕਿ ਬਾਦਲਾਂ ਨੂੰ ਉਹ ਭਗੌੜਾ ਦੱਸਦੇ ਨੇ ਜਾਂ ਸਾਰੀਆਂ ਗੱਲਾਂ ਜਿਹੜੀਆਂ ਕਰਦੇ ਨੇ, ਪੰਥ ਪਹਿਲੇ ਤੋਂ ਹੀ ਕਰਦਾ ਆ ਰਿਹਾ।
ਤੁਸੀਂ ਆਪਣੀ ਪਰਸਨਲ ਲੜਾਈ ਨੂੰ ਛੱਡ ਕੇ ਤੁਸੀਂ ਪੰਥ ਦੀ ਲੜਾਈ ਲੜੋ, ਨਾਲ ਰਲ ਕੇ ਸਾਡੇ 'ਚ ਭੁਗਤੋ, ਨਾ ਕਿ ਦਿੱਲੀ ਨੂੰ ਕੁਝ ਭੁਗਤੋ।
ਜੀ ਮੈਂ
ਦਿੱਲੀ ਦੇ ਖਿਲਾਫ ਇਸ ਕਰਕੇ ਨਹੀਂ ਹੈਗਾ ਕਿ ਦਿੱਲੀ ਨਾਲ ਕੋਈ ਸਾਡੀ ਰਾਜਨੀਤਿਕ ਦੁਸ਼ਮਣੀ ਆ।
ਜੀ।
ਦਿੱਲੀ ਜਿਹੜੀ ਹੈ ਨਾ, ਜਦੋਂ ਅਸੀਂ ਦਿੱਲੀ ਬੋਲਦੇ ਹਾਂ ਉਦੋਂ ਅਸੀਂ ਇੱਕ ਸਟੇਟ ਵਰਸਸ ਸਟੇਟ ਦੀ ਗੱਲ ਕਰਦੇ ਹਾਂ, ਜਿਹੜੀ ਸਟੇਟ ਨੇ ਤੈਅ ਕੀਤਾ ਹੋਇਆ ਕਿ Punjab ਦੇ ਨਾਲ ਧੱਕਾ ਕਰਨਾ, Punjab ਨੂੰ ਖਤਮ ਕਰਨਾ।
ਜੀ
ਹੁਣ ਸਾਡੀ ਝਾਕ ਜਿਹੜੀ ਹੈ ਉਹ ਦਿੱਲੀ ਵੱਲ ਨੂੰ ਨਹੀਂ ਹੋਣੀ ਚਾਹੀਦੀ।
ਜੀ।
ਸਾਨੂੰ ਸਾਡੇ ਹੱਲ ਜਿਹੜੇ ਆ ਸਾਡੇ ਤਖਤਾਂ ਤੋਂ ਹੀ ਹੋਣੇ ਚਾਹੀਦੇ ਆ ਤੇ ਤਖਤਾਂ ਦੇ ਜਥੇਦਾਰ ਇੰਨੇ ਕਮਜ਼ੋਰ ਨਾ ਹੋਣ। ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਝਾਕ ਰੱਖੀ ਉਹ ਦਿੱਲੀ ਵੱਲ ਨੂੰ ਰੱਖੀ ਤੇ ਆਪਣੇ ਆਪ ਨੂੰ ਉਹਨਾਂ ਨੇ ਕੈਪੇਬਲ ਦੱਸਿਆ ਦਿੱਲੀ ਦੇ ਮੁਤਾਬਕ। ਸਾਨੂੰ ਉਸ ਚੀਜ਼ ਕਰਕੇ ਜ਼ਿਆਦਾ ਨਿਰਾਸ਼ਾ ਹੋਈ ਹੈ, ਹੋਰ ਤਾਂ ਕੋਈ ਸਾਨੂੰ ਬਾਕੀਆਂ ਨਾਲੋਂ ਵੀ ਇੰਨੀ ਜਿਹੜੀ ਸਮੱਸਿਆ ਨਹੀਂ ਹੈਗੀ ਹੈ, ਜਿੱਦਾਂ ਹੁਣ ਗਿਆਨੀ ਰਘਬੀਰ ਸਿੰਘ ਜੀ ਗਏ ਹੀ ਨੇ।
Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਭਾਈ ਹਰਪ੍ਰੀਤ ਸਿੰਘ ਜੀ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਜਦੋਂ ਤੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਹੈ, ਉਹ ਖੁੱਲ੍ਹ ਕੇ ਬੋਲਣ ਲੱਗ ਗਏ ਹੈ, ਖਾਸ ਕਰਕੇ ਬਾਦਲਾਂ ਖਿਲਾਫ। ਕੱਲ੍ਹ ਵੀ ਉਹਨਾਂ ਨੇ ਫਰੀਦਕੋਟ ਦੀ ਇੱਕ ਸਟੇਜ ਦੇ ਉੱਤੇ ਅਕਾਲੀ ਦਲ ਨੂੰ ਭਗੌੜਾ ਦਲ ਕਿਹਾ ਹੈ। ਇਹੋ ਜਿਹੇ ਕਈ ਮੁੱਦੇ ਨੇ, ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਨੂੰ ਮੇਰੇ ਨਾਲ ਮੌਜੂਦ ਹੈ ਹਰਜਿੰਦਰ ਸਿੰਘ ਜਿੰਦਾ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰ ਦਿੱਤਾ ਗਿਆ, ਹੁਣ ਉਹ ਖੁੱਲ੍ਹ ਕੇ ਬੋਲ ਰਹੇ ਨੇ। ਜਿੰਨੀ ਦੇਰ ਉਹ ਸੀਟ ਤੇ ਸੀਗੇ, ਉੱਥੇ ਪਦਵੀ ਤੇ ਸੀ, ਉਦੋਂ ਨਹੀਂ ਬੋਲੇ। ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲੇ?
ਹਾਂਜੀ, ਬੜੇ ਲੰਬਾ ਸਮਾਂ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਅਕਾਲੀ ਦਲ ਦੇ ਲਈ ਉਹਨਾਂ ਦੇ ਸਪੋਕਸਪਰਸਨ ਬਣੇ ਰਹੇ ਹੈ।
ਜੀ।
ਬਾਦਲਾਂ ਦੀਆਂ ਜਿਹੜੀਆਂ ਗਲਤੀਆਂ ਜੋ ਉਹਨਾਂ ਨੇ ਕਰਦੇ ਰਹੇ ਨੇ ਅੱਜ ਤੱਕ, ਉਹਨਾਂ ਤੇ ਉਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਸੈਕਰੀਫਾਈਸ ਕਰਕੇ ਕੌਮ ਕੌਮ ਸੈਕਰੀਫਾਈਸ ਕਰੇ ਤੇ ਉਹ ਆਪਣੀ ਜਿਹੜੀ ਪੰਥਕ ਜਮਾਤ, ਪੰਥਕ ਰਾਜਨੀਤਿਕ ਪਾਰਟੀ ਹੈ, ਉਹਨੂੰ ਨਾ ਕਿਤੇ ਖਤਮ ਕਰ ਦੇਵੇ।
ਜੀ।
ਤੇ ਬਹੁਤ ਸਾਰੇ ਸਿੰਘਾਂ ਦੇ ਸਮਝਾਉਣ ਦੇ ਬਾਵਜੂਦ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹ ਨਹੀਂ ਟਲੇ।
ਜੀ।
ਮਗਰ ਜਦੋਂ ਉਸ ਚੀਜ਼ ਦੀ ਜਿਹੜਾ ਸੇਕਾ ਸੀਗਾ ਜਦੋਂ ਉਹਨਾਂ ਦੇ ਤੱਕ ਆਇਆ, ਫਿਰ ਹੌਲੀ ਹੌਲੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਉਹਦਾ ਬਦਲ ਰੂਪ 'ਚ ਨਾ ਦਿੱਲੀ ਦਿਖਣ ਲੱਗ ਪਿਆ ਸੀ।
ਜੀ। ਜੀ।
ਤੇ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਕਬੂਲਣੀਆਂ ਸ਼ੁਰੂ ਕਰ ਦਿੱਤੀਆਂ। ਕੁਝ ਚੀਜ਼ਾਂ ਇੱਦਾਂ ਦੀਆਂ ਜਿਹੜੀ ਸਮਾਜ 'ਚ ਨਹੀਂ ਆਉਣੀਆਂ ਚਾਹੀਦੀਆਂ ਸੀਗੀਆਂ, ਬਤੌਰ ਜਥੇਦਾਰ ਦਾ ਜਿਹੜਾ ਪੋਸਟ ਦੀ ਗਰਿਮਾ ਹੈਗੀ ਆ, ਉਸ ਨੂੰ ਦੇਖਦੇ ਹੋਏ ਜੇ ਉਹ ਚੀਜ਼ਾਂ ਨਾ ਸਾਹਮਣੇ ਆਉਂਦੀਆਂ ਤੇ ਚੰਗੀਆਂ ਸੀਗੀਆਂ।
ਜੀ। ਜੀ। ਜੀ।
ਉਹ ਆ ਗਈਆਂ ਸਾਹਮਣੇ, ਸਾਡੀ ਮਜਬੂਰੀ ਬਣ ਗਈ ਕਿ ਸਾਨੂੰ ਹੁਣ ਉਸ ਬਾਬਤ ਗੱਲ ਕਰਨੀ ਪੈਂਦੀ।
ਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜੋ ਇਹ ਸਾਰਾ ਕੁਝ ਕਰਨ ਤੋਂ ਬਾਅਦ ਅੱਜ ਇਹ ਸਟੈਂਡ ਆਪਣਾ ਜਿਹੜਾ ਕਲੀਅਰ ਕੀਤਾ ਕਿ ਬਾਦਲਾਂ ਨੂੰ ਉਹ ਭਗੌੜਾ ਦੱਸਦੇ ਨੇ ਜਾਂ ਸਾਰੀਆਂ ਗੱਲਾਂ ਜਿਹੜੀਆਂ ਕਰਦੇ ਨੇ, ਪੰਥ ਪਹਿਲੇ ਤੋਂ ਹੀ ਕਰਦਾ ਆ ਰਿਹਾ।
ਜੀ। ਜੀ।
ਪਰ ਗੱਲ ਹੈਗੀ ਹੈ ਕਿ ਜਦੋਂ ਅਸੀਂ ਇਹ ਗੱਲ ਸਾਰੇ ਕਹਿ ਰਹੇ ਹਾਂ ਕਿ ਗੁਰਦੁਆਰਿਆਂ ਨੂੰ ਬਾਦਲਾਂ ਤੋਂ ਆਜ਼ਾਦ ਕਰਾਉਣਾ, ਗੁਰਦੁਆਰਿਆਂ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਨੂੰ ਬਾਦਲਾਂ ਤੋਂ ਆਜ਼ਾਦ ਕਰਾਉਣਾ,
ਜੀ। ਜੀ।
ਉਸ ਦਾ ਕੋਈ ਬਦਲ ਜਿਹੜਾ ਹੈ, ਉਹ ਅਸੀਂ ਇਹ ਨਹੀਂ ਚਾਹੁੰਦੇ ਕਿ ਉਹ ਦਿੱਲੀ ਡਿਸਾਈਡ ਕਰੇ ਉਸ ਦਾ ਬਦਲ ਅਸੀਂ ਚੰਗੇ 'ਚ ਲੱਭਦੇ ਹਾਂ।
ਜੀ। ਅੱਛਾ, ਤੁਸੀਂ ਦੂਜੀ ਵਾਰ ਕਿਹਾ ਬਦਲ ਰੂਪ ਦਿੱਲੀ, ਇਹ ਇਹ ਪੂਰੀ ਤਰ੍ਹਾਂ ਸਮਝਾਓ ਕਿ ਬਦਲ ਰੂਪ ਤੁਸੀਂ ਕੀ ਕਹਿ ਰਹੇ ਹੋ?
ਬਦਲ ਰੂਪ ਦਿੱਲੀ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜਿੰਨੇ ਸਿੱਖਾਂ ਦੇ ਵਿੱਚ ਨਵੇਂ ਇਸ਼ੂਜ਼ ਲੈ ਕੇ ਨਵੇਂ ਪਰਸਨੈਲਿਟੀਜ਼ ਆਈਆਂ ਉਹਨਾਂ ਸਾਰਿਆਂ ਦੇ ਲਈ ਉਹਨਾਂ ਇੱਕ ਫਰੰਟ ਜਿਹੜਾ ਹੈ ਨਾ ਦਿੱਲੀ, ਮੈਨੂੰ ਲੱਗਦਾ, ਸਾਨੂੰ ਲੱਗਦਾ ਕਿ ਦਿੱਲੀ ਇੱਕ ਫਰੰਟ ਦੇ ਰਹੀ ਹੈ ਉਹ ਜਿੰਨੇ ਫਰੰਟ ਓਪਨ ਹੋ ਰਹੇ ਆ ਉਹ ਜਾ ਕੇ ਆਪਣੀ ਟੇਕ ਜਿਹੜੀ ਹੈ ਨਾ ਉਹ ਦਿੱਲੀ ਦੇ ਰੱਖ ਲੈਂਦੇ ਆ ਹੁਣ ਇਹ ਸਾਰਾ ਕੁਝ ਜੋ ਹੋ ਰਿਹਾ, ਇਹ ਕੀ ਹੋ ਰਿਹਾ ਕਿ ਸਾਨੂੰ ਲੱਗਦਾ ਕਿ ਸਿੱਖਾਂ ਨੂੰ ਇੱਕ ਸੈਕਰੀਫਾਈਸ ਕਰਨ ਵਾਲੀ ਪੋਸਟ ਤੱਕ ਲੈ ਕੇ ਜਾ ਕੇ, ਉਸ ਪੋਜੀਸ਼ਨ ਤੱਕ ਲਿਜਾ ਕੇ ਫਿਰ ਖੱਡ 'ਚ ਸੁੱਟਣ ਦੀ ਤਿਆਰੀ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਕੌਮ ਦਾ ਇਸ ਤਰੀਕੇ ਨਾਲ ਜਿਹੜਾ ਘਾਣ ਕੀਤਾ ਜਾਵੇ।
ਜੀ, ਜੀ। ਜੀ, ਜੀ। ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਰਾਘਵ ਚੱਢੇ ਹੁਣਾਂ ਦੇ ਵਿਆਹ ਤੋਂ ਆਉਣ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਤੌਰ ਜਿਹੜਾ ਉਹਦਾ ਛੱਡਿਆ ਤੇ ਦਮਦਮਾ ਸਾਹਿਬ ਦੇ ਜਥੇਦਾਰ ਲੱਗੇ ਉਸ ਵੇਲੇ ਉਹਨਾਂ ਦੀਆਂ ਕੁਝ ਜਿਹੜੀਆਂ ਗੱਲਾਂ ਸੀਗੀਆਂ ਦਿੱਲੀ ਨਾਲ, ਕਹਿੰਦੇ ਮੇਰੀ ਸਾਂਝ ਹੈਗੀ ਪੁਰਾਣੀ ਤੇ ਜਿਹੜੋਂ ਵਿਰਸਾ ਸਿੰਘ ਵਲਟੋਹੇ ਦੀਆਂ ਜਿਹੜੀਆਂ ਨਾਲ ਹੋਈਆਂ ਵੀਡੀਓ ਸਾਹਮਣੇ ਆਈਆਂ ਔਰ ਚ ਕਹਿ ਰਿਹਾ ਕਿ ਮੇਰੇ 'ਚ ਉਹਨਾਂ ਨੇ ਲਿਆਕਤ ਵੇਖੀ ਹੈ ਤਾਂ ਮੇਰੇ ਨਾਲ ਸਾਂਝ ਰੱਖਦੇ ਆ ਤੇ ਇਸ ਕਰਕੇ ਮੈਨੂੰ ਇੰਜ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਉਹਨਾਂ ਨੂੰ ਇਦਾਂ ਦਾ ਇੱਕ ਫਰੰਟ ਜਿਹੜਾ ਹੈ ਜਿਨ੍ਹਾਂ ਨੇ ਲਿਆਕਤ ਵੇਖੀ ਉਹਨਾਂ ਨੇ ਦੇਣਾ ਆ ਤੇ ਮੈਂ ਇਹ ਆਸ ਰੱਖਦਾ ਕਿ ਜਿੰਨੇ ਉਹ ਪੜ੍ਹੇ ਲਿਖੇ ਨੇ ਜਾਂ ਜਿੰਨੇ ਉਹਨਾਂ ਦੇ ਨਾਲ ਸੂਝਵਾਨ ਸਿੱਖ ਅਸੀਂ ਜਾਣਦੇ ਜਿਹਨਾਂ ਨੂੰ ਉਹ ਉਹਨਾਂ ਨੂੰ ਇਹ ਰਾਏ ਦੇਣ
ਜੀ, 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 ਜੀ। ਜੀ। ਜੀ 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 ਜੀ, ਜੀ
ਕਿ ਤੁਹਾਡੀ ਡਿਊਟੀ ਅੱਜ ਖਤਮ ਨਹੀਂ ਹੋਈ ਹੈ, ਤੁਹਾਡੀ ਡਿਊਟੀ ਜਿਹੜੀ ਹੈ ਉਹ ਵੱਧ ਗਈ ਹੈ ਤੁਸੀਂ ਆਪਣੀ ਪਰਸਨਲ ਲੜਾਈ ਨੂੰ ਛੱਡ ਕੇ ਤੁਸੀਂ ਪੰਥ ਦੀ ਲੜਾਈ ਲੜੋ ਜੇ ਤੁਸੀਂ ਦਿੱਲੀ ਦੀ ਟੇਕ ਰੱਖ ਕੇ ਪੰਥ ਦੀ ਲੜਾਈ ਲੜਨੀ ਹੈ, ਫਿਰ ਉਹ ਕੰਮ ਵੀ ਤੁਸੀਂ ਨਾ ਕਰਿਓ, ਫਿਰ ਤੁਸੀਂ ਭਾਵੇਂ ਘਰੇ ਹੀ ਬਹਿ ਜਿਓ, ਫਿਰ ਤੁਸੀਂ ਨਾਮ ਬਾਣੀ ਪੜ੍ਹ ਕੇ ਆਪਣਾ ਜਿਹੜਾ ਨਿੱਜੀ ਜੀਵਨ ਹੈ ਉਹਦੇ ਉੱਤੇ ਕੰਮ ਕਰ ਲਿਓ।
ਜੀ। ਜੀ ਜੀ।
ਮਗਰ ਮੈਂ ਇਹ ਜ਼ਰੂਰ ਕਹੂੰਗਾ ਕਿ ਜਿਹੜੀ ਛੇਵੇਂ ਪਾਤਸ਼ਾਹ ਦੇ ਸਥਾਨ ਤੋਂ ਮਿਲੀ ਜ਼ਿੰਮੇਵਾਰੀ ਹੈ ਉਸ ਤੋਂ ਉਹ ਬੰਦਾ ਕਦੇ ਵੀ ਨਹੀਂ ਲੈ ਸਕਦਾ ਜਿਹਨੂੰ ਕੌਮ ਨੇ ਜਥੇਦਾਰ ਚੁਣ ਲਿਆ ਹੋਵੇ।
ਜੀ ਜੀ,
ਕਿਉਂਕਿ ਹੁਣ ਤਾਂ ਸਾਡੀ ਚਲੋ ਗੁਲਾਮੀ ਦੀ ਇਸ ਵੇਲੇ ਪੋਜੀਸ਼ਨ ਬਣੀ ਹੋਈ ਆ ਤੇ ਤੈਅ ਕੌਣ ਕਰਦਾ ਜਥੇਦਾਰਾਂ ਨੂੰ ਸਾਨੂੰ ਪਤਾ ਹੀ ਆ, ਇਸੇ ਕਰਕੇ ਬਾਦਲਾਂ ਦਾ ਇਹ ਹਸ਼ਰ ਹੋਇਆ ਮਗਰ ਜੇ ਅਸੀਂ ਪੁਰਾਣੇ ਇਤਿਹਾਸ 'ਚੋਂ ਝਾਕ ਮਾਰੀਏ ਤੇ ਜਥੇਦਾਰ ਨਾ ਲਾਉਣ ਦਾ ਮਤਲਬ ਕੋਈ ਸਾਡੇ 'ਚ ਪ੍ਰਬੰਧ ਹੈਗਾ ਬਣਾਉਣ ਦਾ ਪ੍ਰਬੰਧ ਪੰਥ ਤੈਅ ਕਰਦਾ ਤੇ ਪੰਥ ਨੇ ਜੇ ਤੁਹਾਨੂੰ ਅਸੈਪਟ ਕਰ ਲਿਆ ਤੇ ਤੁਸੀਂ ਪੰਥ ਦੀ ਝੋਲੀ 'ਚ ਜਿਹੜਾ ਸਾਡੇ ਸਾਡੇ ਨਾਲ ਰਲ ਕੇ ਸਾਡੇ 'ਚ ਭੁਗਤੋ, ਨਾ ਕਿ ਦਿੱਲੀ ਨੂੰ ਕੁਝ ਭੁਗਤਿਓ।
ਜੀ। ਜੀ, ਜੀ। ਜਿਵੇਂ ਇਸ ਤੋਂ ਪਹਿਲਾਂ ਗੱਲ ਕਰੀਏ, ਤੁਸੀਂ ਦਿੱਲੀ ਦੀ ਗੱਲ ਕਰ ਰਹੇ ਹੋ ਬਾਰ-ਬਾਰ, ਤੇ ਇਸ ਤੋਂ ਪਹਿਲਾਂ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਉਹਨਾਂ ਦਾ ਤਾਂ ਅਲਾਈਅੰਸ ਸੀਗਾ, ਉਹਨਾਂ ਦੇ ਤੇ ਇਹ ਉੱਥੇ ਬਣ ਕੇ ਗੱਲ ਕਰਦੇ ਸੀ। ਅੱਜ ਜੇ ਉਹ ਦਿੱਲੀ ਦੀ ਗੱਲ ਕਰੇ ਫਿਰ ਤਾਂ ਕੋਈ ਫਰਕ ਹੀ ਨਹੀਂ ਪਏਗਾ।
ਅਲਾਈਅੰਸ ਦੀ ਪ੍ਰਾਪਤੀ ਦੇਖੋ, ਅਲਾਈਅੰਸ ਦੀ ਇਹ ਪ੍ਰਾਪਤੀ ਹੋਈ ਕਿ ਬਾਦਲਾਂ ਨੇ ਥੋੜੇ ਟਾਈਮ ਬਾਅਦ ਹੀ ਆਪਣੇ ਆਪ ਨੂੰ ਪੰਥਕ ਪਾਰਟੀ ਤੋਂ Punjabi ਪਾਰਟੀ ਅਨਾਉਂਸ ਕਰ ਦਿੱਤਾ Punjabi ਪਾਰਟੀ ਬਣੇ ਰਹਿ ਕੇ ਵੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਰੱਖੀ ਤੇ ਆਪਣੀਆਂ ਮਨਮਰਜ਼ੀਆਂ ਕੀਤੀਆਂ ਅੱਜ ਕੌਮ ਦੇ ਵਿੱਚ ਜਾਂ ਸਾਡੀ ਨਵੀਂ ਪਨੀਰੀ ਦੇ ਵਿੱਚ ਤੁਸੀਂ ਸਿੱਖੀ ਦੀ ਜਿਹੜੀ ਜਿਹੜੀ ਜੜ੍ਹਾਂ ਉਹ ਕਮਜ਼ੋਰ ਹੁੰਦੀਆਂ ਵੇਖਦੇ ਹੋ।
ਜੀ ਜੀ। ਜੀ। ਜੀ।
ਸਾਡੇ ਬੰਦਿਆਂ ਦੇ ਵਿੱਚ ਇਹ ਰਾਏ ਜਿਹੜੀ ਬਣ ਚੁੱਕੀ ਆ ਕਿ ਸਿੱਖੀ ਜਿਹੜੀ ਆ ਤੜਪਦੀ ਇੱਕ ਪਿੰਜਰੇ 'ਚ ਪਈ ਹੋਈ ਆ ਤੇ ਜਿਹਨੂੰ ਬਚਾਉਣ ਦੇ ਲਈ ਅਸੀਂ ਹਰੇਕ ਉਸ ਬੰਦੇ ਦੇ ਉੱਤੇ ਆਸ ਰੱਖ ਲੈਂਦੇ ਆ ਜਿਹੜਾ ਜਿੱਥੋਂ ਸਾਨੂੰ ਆਸ ਲੱਗਦੀ ਹੈ ਕਿ ਇਹ ਸ਼ਾਇਦ ਕੌਮ ਦਾ ਭਲਾ ਕਰੂਗਾ।
ਜੀ। ਜੀ। ਜੀ।
ਤਾਂ ਹੀ ਬੀਤੇ ਸਮੇਂ ਤੁਸੀਂ ਦੇਖੋ ਨਵੇਂ ਸਿੱਖ ਨੌਜਵਾਨ ਵੀ, ਅੰਮ੍ਰਿਤਪਾਲ ਸਿੰਘ ਵਰਗੇ ਵੀ, ਉਹਨਾਂ ਤੇ ਵੀ ਲੋਕਾਂ ਦੀ ਫੇਥ ਬਣ ਗਈ, ਉਹਨਾਂ ਦੇ ਨਾਲ ਵੀ ਲੋਕਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਪੂਰਾ ਸਾਥ ਨਿਭਾਇਆ ਜਿੰਨੇ ਟਾਈਮ ਵੀਰੇ।
ਹਾਂ, ਬਿਲਕੁਲ ਜੀ। ਜੀ ਜੀ।
ਬਟ ਫਿਰ ਉਹਨਾਂ ਦੀਆਂ ਵੀ ਕਈ ਕਮਜ਼ੋਰੀਆਂ ਸਾਹਮਣੇ ਆਉਂਦੀਆਂ ਪਈਆਂ ਨੇ, ਹੋਰ ਵੀ ਬਹੁਤ ਕੁਝ ਸਾਹਮਣੇ ਆਇਆ ਤੇ ਨਿਰਾਸ਼ਾ ਵੱਲ ਫਿਰ ਲੋਕ ਜਾਂਦੇ ਪਏ ਨੇ।
ਜੀ।
ਮੈਂ ਦਿੱਲੀ ਦੇ ਖਿਲਾਫ ਇਸ ਕਰਕੇ ਨਹੀਂ ਹੈਗਾ ਕਿ ਦਿੱਲੀ ਨਾਲ ਕੋਈ ਸਾਡੀ ਰਾਜਨੀਤਿਕ ਦੁਸ਼ਮਣੀ ਆ।
ਜੀ।
ਦਿੱਲੀ ਜਿਹੜੀ ਹੈ ਨਾ, ਜਦੋਂ ਅਸੀਂ ਦਿੱਲੀ ਬੋਲਦੇ ਹਾਂ ਉਦੋਂ ਅਸੀਂ ਇੱਕ ਸਟੇਟ ਵਰਸਿਸ ਸਟੇਟ ਦੀ ਗੱਲ ਕਰਦੇ ਹਾਂ, ਜਿਹੜੀ ਸਟੇਟ ਨੇ ਤੈਅ ਕੀਤਾ ਹੋਇਆ ਕਿ Punjab ਦੇ ਨਾਲ ਧੱਕਾ ਕਰਨਾ, Punjab ਨੂੰ ਖਤਮ ਕਰਨਾ।
ਜੀ। ਜੀ।
ਤੇ Punjab ਕੋਈ ਇੱਕ ਇਕੱਲੀ ਜੀਓ ਜੀਓਗ੍ਰਾਫਿਕਲੀ ਲੈਂਡ ਨਹੀਂ ਹੈਗੀ ਆ ਇਹ ਆਪਣੇ ਆਪ ਦੇ ਵਿੱਚ ਇੱਕ ਕੌਮ ਆ, ਇੱਕ ਨੇਸ਼ਨ ਆ।
ਜੀ। ਜੀ।
ਜਦੋਂ ਅਸੀਂ ਉਸ ਨੂੰ ਖਤਮ ਹੁੰਦਾ ਦੇਖਦੇ ਹਾਂ, ਫਿਰ ਸਾਡੀ ਮਜਬੂਰੀ ਸਮਝੋ, ਸਾਡੀ ਜ਼ਰੂਰਤ ਸਮਝੋ, ਅਸੀਂ ਇਹ ਗੱਲ ਤੈਅ ਕਰ ਚੁੱਕੇ ਹੋਏ ਹਾਂ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਕਿ ਹੁਣ ਸਾਡੀ ਝਾਕ ਜਿਹੜੀ ਹੈ ਉਹ ਦਿੱਲੀ ਵੱਲ ਨੂੰ ਨਹੀਂ ਹੋਣੀ ਚਾਹੀਦੀ। ਸਾਨੂੰ ਸਾਡੇ ਹੱਲ ਜਿਹੜੇ ਆ ਸਾਡੇ ਤਖਤਾਂ ਤੋਂ ਹੀ ਹੋਣੇ ਚਾਹੀਦੇ ਆ ਤੇ ਤਖਤਾਂ ਦੇ ਜਥੇਦਾਰ ਇੰਨੇ ਕਮਜ਼ੋਰ ਨਾ ਹੋਣ ਕਿ ਜੇ ਇਹਨਾਂ ਨੂੰ ਲਾਹਿਆ ਜਾ ਸਕੇ ਤੇ ਬਾਅਦ ਵਿੱਚ ਉਹਨਾਂ ਦੀਆਂ ਜਿਹੜੀਆਂ ਜਿਹੜੀ ਟੇਕ ਹੈਗੀ ਆ ਜਾਂ ਜਿਹੜੀ ਉਹਨਾਂ ਦੀ ਆਸ ਹੈਗੀ ਉਹ ਦਿੱਲੀ ਵੱਲ ਨੂੰ ਹੋਵੇ।
ਜੀ।
ਇਸ ਤੋਂ ਉੱਪਰ ਸਿੱਖ ਦੇ ਲਈ ਕੋਈ ਅਹੁਦਾ ਨਹੀਂ ਹੋਣਾ ਚਾਹੀਦਾ, ਇਸ ਤੋਂ ਉੱਪਰ ਸਿੱਖ ਦੇ ਲਈ ਕੋਈ ਪੋਸਟ ਨਹੀਂ ਹੋਣੀ ਚਾਹੀਦੀ। ਇਸ ਤੋਂ ਅਸੀਂ ਇਹੀ ਚਾਹੁੰਦੇ ਹਾਂ ਕਿ ਜੇ ਅਗਲਾ ਕੋਈ ਜਥੇਦਾਰ ਵੀ ਆਵੇ ਤੇ ਉਹ ਇੰਨਾ ਮਜਬੂਰ ਨਾ ਹੋਵੇ ਜਿਹਨੂੰ ਲੱਗੇ ਕਿ ਮੈਂ ਨੌਕਰੀ ਕਰ ਰਿਹਾ ਸੀ ਤੇ ਜਦੋਂ ਕੌਮ ਦੇ ਵਿੱਚ ਕੀਤੇ ਕੌਮ ਦੇ ਖਿਲਾਫ ਗਲਤ ਫੈਸਲਿਆਂ ਤੋਂ ਜਦੋਂ ਉਹ ਬਰਖਾਸਤ ਹੋਣ ਤੇ ਉਹ ਕਹਿਣ ਕਿ ਮੇਰੀ ਜਾਨ ਛੁੱਟੀ। ਸੋ ਇੱਦਾਂ ਦੀ ਜਾਨ ਫਸਾਓ ਹੀ ਨਾ ਜਿਹੜੀ ਤੁਸੀਂ ਬਾਅਦ ਵਿੱਚ ਬਾਣੀ ਤੁਕ ਪੜ੍ਹ ਕੇ ਕਹੋ ਕਿ ਮੇਰੀ ਜਾਨ ਛੁੱਟੀ। ਸੋ ਇੱਦਾਂ ਦੀਆਂ ਅਸੀਂ ਚੀਜ਼ਾਂ ਤੋਂ ਕੌਮ ਨੂੰ ਬਚਾਉਣਾ ਚਾਹੁੰਦੇ ਹਾਂ।
ਗੱਲ Sri Akal Takhat Sahib ਦੀ ਚੱਲ ਰਹੀ ਹੈ, ਜਥੇਦਾਰਾਂ ਦੀ ਚੱਲ ਰਹੀ ਹੈ। ਹੁਣ ਤੱਕ ਜਿੰਨੇ ਵੀ ਜਥੇਦਾਰ ਪਿਛਲੇ ਤਿੰਨ ਦਹਾਕਿਆਂ ਤੋਂ ਗੱਲ ਕੀਤੀ ਜਾਵੇ ਲਗਾਤਾਰ ਪ੍ਰਭਾਵ ਥੱਲੇ ਹੈ, ਪਾਰਟੀ ਦੇ ਬਾਦਲਾਂ ਦੇ ਪ੍ਰਭਾਵ ਥੱਲੇ ਹੈ। ਹੁਣ ਵੀ ਜੇ ਗੱਲ ਕਰੀਏ ਗਿਆਨੀ ਰਘਬੀਰ ਸਿੰਘ ਨਜ਼ਰ ਨਹੀਂ ਆ ਰਹੇ, ਜਦ ਕਿ ਇਸ ਟਾਈਮ ਐਡੇ ਵੱਡੇ ਮੁੱਦੇ ਚੱਲ ਰਹੇ ਨੇ, ਵਿਦੇਸ਼ ਯਾਤਰਾ ਤੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਨਾ ਇਹ ਇੰਟਰਵਿਊ 'ਚ ਇੱਕ ਵਾਰੀ ਸਾਂਝੀ ਕੀਤੀ ਗੱਲ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਅੱਜ ਤੱਕ ਦੇ ਸਭ ਤੋਂ ਜਿਹੜੇ ਨੇ ਕਮਜ਼ੋਰ ਜਥੇਦਾਰ ਦੇ ਰੂਪ ਦੇ ਵਿੱਚ ਸਾਹਮਣੇ ਆਏ ਨੇ। ਉਹ ਕਾਰਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦਮਦਮਾ ਸਾਹਿਬ ਭੇਜਿਆ ਗਿਆ ਤੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਿਹੜੀ ਜ਼ਿੰਮੇਵਾਰੀ ਲਾਈ, ਉਦੋਂ ਹੀ ਇਹ ਚਰਚਾ ਚੱਲ ਪਈ ਸੀਗੀ ਕਿ ਬਾਦਲਾਂ ਨੂੰ ਹੁਣ ਕੋਈ ਨਾ ਕੋਈ ਵਿੱਧ ਬਣਾ ਕੇ ਆਪਣੀ ਜਾਨ ਛੁਡਾਉਣੀ ਹੈ ਤੇ ਉਹਨਾਂ ਨੂੰ ਉਸ ਜਥੇਦਾਰ ਦੀ ਲੋੜ ਆ ਜਿਹਨਾਂ ਜਿਨ੍ਹਾਂ ਦਾ ਉਹਨਾਂ ਦੇ ਉੱਤੇ ਵੱਧ ਤੋਂ ਵੱਧ ਕੰਟਰੋਲ ਹੋਵੇ।
ਜੀ। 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 ਜੀ।
ਤੇ ਤੁਸੀਂ ਦੇਖੋ ਬਾਦਲਾਂ ਨੇ ਆਪਣੇ ਘਰੇ ਵਿਆਹ ਭੁਗਤਾਣਾ ਸੀਗਾ ਤੇ ਉਹਨਾਂ ਨੇ ਦਿੱਤੀਆਂ ਸਾਰੀਆਂ ਪਿੱਛੇ ਜਿਹੜੀਆਂ ਉਹਨਾਂ ਨੂੰ ਬੰਦਿਸ਼ਾਂ ਸੀਗੀਆਂ ਜਾਂ ਉਹਨਾਂ ਦੇ ਉੱਤੇ ਹਦਾਇਤਾਂ ਸੀਗੀਆਂ, ਉਹਨਾਂ ਸਾਰਿਆਂ ਨੂੰ ਛਿੱਕੇ ਟੰਗ ਕੇ ਉਹਨਾਂ ਨੇ ਜਥੇਦਾਰ ਸਾਹਿਬ ਵੀ ਪ੍ਰਾਈਵੇਟ ਦੌਰੇ ਤੇ ਭੇਜ ਦਿੱਤੇ।
ਜੀ। ਜੀ। ਜੀ।
ਜਦੋਂ ਉਹ ਜਾਂਦੇ ਨੇ ਉਸ ਦੌਰੇ ਦੇ ਵਿੱਚ ਤੇ ਉਹਨਾਂ ਦੀਆਂ ਕੁਝ ਤਸਵੀਰਾਂ ਜਾਂ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਉੱਥੇ ਕੋਈ ਧਰਮ ਪ੍ਰਚਾਰ ਦੇ ਮੁੱਖ ਮਕਸਦ ਨੂੰ ਰੱਖ ਕੇ ਨਹੀਂ ਗਏ ਹੋਏ।
ਜੀ। ਜੀ। ਜੀ।
ਉਹ ਜਿਹੜੇ ਸਿੱਖਾਂ ਵਿੱਚ richest person of the Sikh ਨੇ ਨਾ, ਉਹਨਾਂ ਨੂੰ ਮਿਲਦੇ ਪਏ ਨੇ, ਉਹਨਾਂ ਕੋਲੋਂ ਲਿਫਾਫੇ ਸਾਂਝੇ ਹੋ ਰਹੇ ਨੇ ਉਹਨਾਂ ਦੇ, ਤੇ ਸ਼ਾਇਦ ਉਹਨਾਂ ਨੂੰ ਆਪਣਾ ਦੁੱਖ ਵੀ ਦੱਸ ਰਹੇ ਹੋਣੇ ਕਿ ਸਾਡੀ ਤੇ ਜਾਨ ਫਸੀ ਹੋਈ ਹੈ ਜੀ, ਹੁਣ ਦੇਖੋ ਸਾਡੀ ਕਦੋਂ ਵਾਰੀ ਆਉਂਦੀ ਆ।
ਜੀ।
ਸੋ ਇਦਾਂ ਦੀ ਮਤਲਬ ਦਸ਼ਾ 'ਚ ਇਸ ਵੇਲੇ ਜਥੇਦਾਰ ਨੇ। ਇਦਾਂ ਦੀ ਜਥੇਦਾਰਾਂ ਦੀ ਮਤਲਬ ਕੌਮ ਨੂੰ ਲੋੜ ਨਹੀਂ ਹੈਗੀ ਆ, ਜਿਨ੍ਹਾਂ ਦੀ ਮਜਬੂਰੀਆਂ ਹੋਣ ਕਿ ਉਹ ਮਜਬੂਰੀਆਂ ਕਰਕੇ ਲੋਕਾਂ ਦੇ ਵਿੱਚ ਆਪਣੀ ਜਾਨ ਬਚਾਉਂਦੇ ਹੋਣ। ਬਾਦਲਾਂ ਦਾ ਉਹਨਾਂ ਦੀ ਕਬਰ ਦੇ ਵਿੱਚ ਇਹ ਆਖਰੀ ਕਿੱਲ ਸਾਬਤ ਹੋਊਗਾ। ਬਾਦਲਾਂ ਦਾ ਹੁਣ ਕੋਈ ਫਿਊਚਰ ਪੋਲੀਟੀਕਲੀ ਤੇ ਨਹੀਂ ਰਹਿ ਜਾਊਗਾ।
ਜੀ। ਮਤਲਬ ਸਾਰੇ ਇਹੀ ਗੱਲ ਕਹਿ ਰਹੇ ਕਿ ਇਹ ਬਾਦਲਾਂ ਲਈ ਆਖਰੀ ਹੋਏਗਾ, ਫੈਸਲੇ ਹੋਣਗੇ। ਕੀ ਤੁਹਾਨੂੰ ਲੱਗਦਾ ਕਿ ਕੌਮ ਇਹਨਾਂ ਤੋਂ ਛੁਟਕਾਰਾ ਪਾ ਸਕੇਗੀ?
ਕੌਮ ਨੇ ਛੁਟਕਾਰਾ ਪਾਇਆ ਹੋਇਆ, ਤਾਂ ਹੀ ਤਾਂ ਇਹ ਇਸ ਵਹਿਮ ਚੋਂ ਇਹ ਗੱਲਾਂ ਕਰਦਾ ਪਿਆ ਸੁਖਬੀਰ ਬਾਦਲ ਕਿ ਸਾਨੂੰ ਦੁਬਾਰਾ ਪੋਲੀਟੀਕਲੀ ਗਰੋਥ ਕਰਦਾ ਦੇਖ ਲੋਕੀ ਬੁਖਲਾ ਗਏ ਆ।
ਅੱਛਾ ਜੀ।
ਬੁਖਲਾਣਾ ਤੇ ਲੋਕਾਂ ਨੇ ਤਦ ਹੋਣਾ ਨਾ ਜਦੋਂ ਸਾਨੂੰ ਪਤਾ ਹੋਵੇ ਕਿ ਤੁਹਾਡੇ ਆਉਣ ਦੀ ਕੋਈ ਆਸ ਵੀ ਹੋਵੇ।
ਜੀ।
ਸਾਨੂੰ ਕਲੀਅਰ ਨੇ ਇਹ ਚੀਜ਼ਾਂ ਕਿ ਪੋਲੀਟੀਕਲੀ ਇਹ ਤਾਂ ਬਾਦਲ ਨਹੀਂ ਦੁਬਾਰਾ ਰਿਵਾਈਵ ਕਰ ਸਕਦੇ। ਜੇ ਸਾਨੂੰ ਕੋਈ ਪੰਥ ਦੇ ਵਿੱਚ ਚੜ੍ਹਦੀ ਕਲਾ ਵਾਲਾ ਦਿਖੂਗਾ ਤਾਂ ਉਸ ਨੂੰ ਉਹ ਬਣਦੀ ਸਪੇਸ ਮਿਲੂਗੀ, ਧੱਕੇ ਨਾਲ ਕੋਈ ਸਪੇਸ ਨਹੀਂ ਖੋ ਸਕਦਾ।
ਹੂੰ
ਫਿਰ ਜਿਹੜੇ ਹੈਗੇ ਨੇ ਇਹੀ ਡਫਲੀ ਵਜਾ ਲੈਣ, ਸਾਨੂੰ ਕੋਈ ਗੱਲ ਨਹੀਂ, ਇਹਨਾਂ ਨਾਲ ਲੜਨਾ ਮਨਜ਼ੂਰ ਆ, ਮਗਰ ਜਿਹੜੇ ਭੇਖੀ ਹੋਣਗੇ ਅਸੀਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ, ਇਹ ਗੱਲ ਪੱਕੀ ਹੈ।
ਤਾਂ ਤੁਸੀਂ ਹੁਣੇ ਗੱਲ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਨੂੰ ਬਹੁਤ ਜ਼ਿਆਦਾ ਪਾਵਰਫੁਲ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਮਜ਼ੋਰ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਕਮਜ਼ੋਰ ਹੈ ਹੈ ਉਹ ਆਪਣੇ ਆਪ ਨੂੰ ਪਾਵਰਫੁਲ ਸ਼ੋਅ ਕਰਦੇ ਨੇ। ਜਿਵੇਂ ਮੈਂ ਦੇਖਿਆ ਕਿ Sri Akal Takhat Sahib ਦੀ ਫਜ਼ੀਲ ਤੋਂ ਜਦੋਂ ਫੈਸਲੇ ਲੈਂਦੇ ਨੇ ਜਾਂ ਗੱਲ ਕਰਦੇ ਹੋ, ਉਹਨਾਂ ਦਾ ਵੇ ਆਫ ਟਾਕਿੰਗ ਬਹੁਤ ਉੱਦਾਂ ਹੁੰਦਾ। ਤੁਸੀਂ ਫਿਰ ਕਿੱਦਾਂ ਕਮਜ਼ੋਰ ਕਹਿ ਰਹੇ ਹੋ?
ਦੇਖੋ, ਜਿਹੜਾ ਉਹਨਾਂ ਨੇ ਪਿੱਛੇ ਉਹਨਾਂ ਨੂੰ ਦੋ ਦਸੰਬਰ ਨੂੰ ਜਿਹੜਾ ਉੱਥੇ ਫੈਸਲਾ, ਦੋ ਦਸੰਬਰ ਨੂੰ ਹੀ ਫੈਸਲਾ ਹੋਇਆ ਸੀ ਨਾ, ਜਿਹੜਾ ਦੋ ਦਸੰਬਰ ਨੂੰ ਫੈਸਲਾ ਹੋਇਆ ਸੀਗਾ, ਉਸ ਫੈਸਲੇ ਦੇ ਦੌਰਾਨ ਤੁਸੀਂ ਜਦੋਂ ਦੇਖ ਰਹੇ ਹੋ ਤਾਂ ਉਦੋਂ ਤੱਕ ਉਹ ਦਮਦਮਾ ਸਾਹਿਬ ਦੇ ਜਥੇਦਾਰ ਲਾ ਚੁੱਕੇ ਹੋਏ ਨੇ।
ਜੀ, ਦੋ ਦਸੰਬਰ ਨੂੰ ਜੀ।
ਉਹਨਾਂ ਨਾਲ ਇੱਕ ਇੱਦਾਂ ਦਾ ਪਿੱਛੇ ਪ੍ਰੈਕਟੀਕਲ ਹੋ ਚੁੱਕਿਆ ਹੋਇਆ ਔਰ ਇੱਕ ਪ੍ਰੋਸੈਸ ਚੋਂ ਲੰਘ ਕੇ ਉਹ ਦੋ ਤਰੀਕ ਦੋ ਦਸੰਬਰ ਨੂੰ ਉੱਥੇ ਖੜੇ ਨੇ।
ਜੀ। ਜੀ।
ਜਦੋਂ ਪ੍ਰੋਸੈਸ ਚੋਂ ਲੰਘਦੇ ਉਹਦੇ ਤੇ ਵਿਰਸਾ ਸਿੰਘ ਵਲਟੋਹਾ ਵਰਗਾ ਕਰੈਕਟਰ ਵੀ ਆਇਆ, ਹੋਰ ਜਿਹੜੇ ਮਜੀਠੀਆ ਵਰਗੇ, ਬਾਦਲ ਵਰਗੇ, ਸਭ ਉਸ ਪ੍ਰੋਸੈਸ ਚੋਂ ਲੰਘੇ ਹੋਏ ਨੇ।
ਜੀ। ਜੀ।
ਤੇ ਉਹਨਾਂ ਨੂੰ ਪਤਾ ਸੀਗਾ ਕਿ ਹੁਣ ਇਹ ਚੀਜ਼ ਦਾ ਅੰਜਾਮ ਜਿਹੜਾ ਨਾ ਉਹ ਇਹ ਹੋਣਾ ਐਂਡ। ਪਤਾ ਸੀ ਉਹਨਾਂ ਨੂੰ, ਪਤਾ ਸੀ, ਕਲੀਅਰ ਸੀ
ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਪਤਾ ਸੀ ਜੋ ਫੈਸਲੇ ਲੈ ਰਹੇ ਉਹਨਾਂ ਦਾ ਅੰਜਾਮ ਇਹ ਹੋਏਗਾ,
ਉਹਨਾਂ ਦਾ ਅੰਜਾਮ ਇਹ ਹੋਣਾ। ਬਾਕੀਆਂ ਨੂੰ ਵੀ ਪਤਾ, ਬਾਕੀਆਂ ਨੂੰ ਵੀ ਪਤਾ, ਮਗ ਬਿਲਕੁਲ ਜੀ ਬਿਲਕੁਲ, ਬਾਕੀਆਂ ਨੂੰ ਵੀ ਪਤਾ ਆ।
ਬਾਕੀਆਂ ਨੂੰ ਵੀ ਪਤਾ। ਮਤਲਬ ਤੁਹਾਡਾ ਇਸ਼ਾਰਾ ਗਿਆਨੀ ਰਘਬੀਰ ਸਿੰਘ ਵੱਲ।
ਸਭ ਇਹ ਸੋਚਦੇ ਪਏ ਨੇ ਕਿ ਹੁਣ ਸਾਡੇ ਗਲ ਪਈ ਘੰਟੀ ਆ, ਸਾਨੂੰ ਤੇ ਵਜਾਣੀ ਪੈਣੀ ਆ, ਤੇ ਇਸ ਤਰੀਕੇ ਨਾਲ ਉਹ ਆਪਣੀ ਜਿਹੜੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆਉਂਦੇ ਨੇ।
ਹਾਂ।
ਮਗਰ ਇਹ ਗੱਲ ਪੱਕੀ ਆ, ਕਿ ਜੇ ਕੋਈ ਵੀ ਜਥੇਦਾਰਾਂ ਦੇ ਵਿੱਚੋਂ ਆਪਣਾ ਸਟੈਂਡ ਸਿਰਫ ਤੇ ਸਿਰਫ ਪੰਥ ਦੀ ਚੜ੍ਹਦੀ ਕਲਾ ਦੇ ਲਈ ਲੈ ਲੇਗਾ ਤੇ ਕੌਮ ਮਗਰ ਖੜ ਜੂਗੀ, ਫਿਰ ਉਹਨੂੰ ਇਹ ਚੀਜ਼ਾਂ ਦੇ ਲਈ ਦਿੱਲੀ ਵੱਲ ਝਾਕਣ ਦੀ ਲੋੜ ਨਹੀਂ ਪਊਗੀ।
ਜੀ। ਜੀ।
ਮਗਰ ਸਾਡੀ ਬਦਕਿਸਮਤੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਝਾਕ ਰੱਖੀ ਉਹ ਦਿੱਲੀ ਵੱਲ ਨੂੰ ਰੱਖੀ ਤੇ ਆਪਣੇ ਆਪ ਨੂੰ ਉਹਨਾਂ ਨੇ ਕੈਪੇਬਲ ਦੱਸਿਆ ਦਿੱਲੀ ਦੇ ਮੁਤਾਬਕ। ਸਾਨੂੰ ਉਸ ਚੀਜ਼ ਕਰਕੇ ਜ਼ਿਆਦਾ ਨਿਰਾਸ਼ਾ ਹੋਈ ਹੈ, ਹੋਰ ਤਾਂ ਕੋਈ ਸਾਨੂੰ ਬਾਕੀਆਂ ਨਾਲੋਂ ਵੀ ਇੰਨੀ ਜਿਹੜੀ ਸਮੱਸਿਆ ਨਹੀਂ ਹੈਗੀ ਹੈ। ਜਿੱਦਾਂ ਹੁਣ ਗਿਆਨੀ ਰਘਬੀਰ ਸਿੰਘ ਜੀ ਗਏ ਹੀ ਨੇ, ਸਾਨੂੰ ਪਤਾ ਉਹਨਾਂ ਦੀ ਮਜਬੂਰੀ ਬਣ ਗਈ ਹੈ। ਬਾਦਲ ਨੇ ਕਿਹਾ ਜੀ ਜੇ ਮੈਂ ਵਿਆਹ ਕਰਨਾ ਆਪਣੀ ਕੁੜੀ ਦਾ ਤੇ ਤੁਸੀਂ ਬਾਹਰ ਚੱਲ ਜਾਓ ਤਾਂ ਕਿ ਕੋਈ ਤੁਹਾਨੂੰ ਨਾ ਪਰੇਸ਼ਾਨ ਕਰੇ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਇਹ ਮੰਨਦੇ ਹਾਂ ਕਿ ਇਹਨਾਂ ਦੀਆਂ ਮਜਬੂਰੀਆਂ ਹੋ ਸਕਦੀਆਂ, ਸਾਡੀ ਕੋਈ ਮਜਬੂਰੀ ਨਹੀਂ। ਅਸੀਂ ਨਹੀਂ ਚਾਹੁੰਦੇ ਦਿੱਲੀ ਦੀ ਝੋਲੀ 'ਚ ਪੈ ਕੇ ਕੋਈ ਵੀ ਸਾਡਾ ਸਿੱਖਾਂ ਦਾ ਹਮਦਰਦ ਬਣ ਕੇ ਸਿੱਖਾਂ ਨੂੰ ਕਵੇ ਕਿ ਨਹੀਂ, ਤੁਸੀਂ ਵੀ ਨਾਲ ਸਾਡੇ ਦਿੱਲੀ 'ਚ ਰਲ ਜਾਓ। ਇਹ ਚੀਜ਼ ਲਈ ਅਸੀਂ ਸਾਰਿਆਂ ਨੂੰ ਅਗਾਹ ਕਰਦੇ ਹਾਂ।
ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਹਰਜਿੰਦਰ ਸਿੰਘ ਜਿੰਦਾ ਜੀ ਦਾ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਹੋਇਆ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਆਉਣ ਵਾਲੇ ਜਥੇਦਾਰ ਹੈ, ਉਹ ਇਸ ਤਰ੍ਹਾਂ ਫੈਸਲੇ ਲੈਣ ਜਿਹੜੇ ਕਿ ਸਿੱਖ ਪੰਥ ਦੇ ਹੱਕ ਦੇ ਵਿੱਚ ਹੋਣ, ਤਾਂ ਹੀ ਉਹ ਉਹਨਾਂ ਨੂੰ ਮਨਜ਼ੂਰ ਹੋਣਗੇ। ਅਦਰਵਾਈਜ਼ ਗਿਆਨੀ ਹਰਪ੍ਰੀਤ ਸਿੰਘ ਵਰਗੇ ਇਹੋ ਜਿਹੇ ਜਥੇਦਾਰ ਜਿਹੜੇ ਦਿੱਲੀ ਨੂੰ ਪਸੰਦ ਕਰਦੇ ਨੇ, ਉਹ ਉਹਨਾਂ ਨੂੰ ਬਿਲਕੁਲ ਮਨਜ਼ੂਰ ਨਹੀਂ। ਕੈਮਰਾਮੈਨ ਰਾਹੁਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।